ਵਿਸਾਖੀ ਦਾ ਮੇਲਾ ਪੋਇਮ ਅਗਲੀ ਆਪਣੀ ਹੈਗੀ ਹੈ। ਪੱਕੀਆਂ ਕਣਕਾਂ ਲੁਗਾਠਾਂ ਰਸੀਆਂ, ਬੁਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ। ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਫਾਈਆਂ ਟਾਹਣੀਆਂ ਦੇ ਭਾਰ ਨੇ। ਪੁੰਗਰੀਆਂ ਵੱਲਾਂ ਵੇਲਾਂ ਰੁੱਖਾਂ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ। ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਹ ਕਵਿਤਾ ਧਨੀ ਰਾਮ ਚਾਤ੍ਰਿਕ ਦੀ ਲਿਖੀ ਹੋਈ ਹੈ। ਇਸ ਕਵਿਤਾ ਵਿੱਚ ਕਵੀ ਵਿਸਾਖੀ ਦੇ ਮੇਲੇ ਦੇ ਟਾਈਮ 'ਤੇ ਜੋ ਫਸਲਾਂ ਪੱਕਦੀਆਂ ਹਨ, ਜਿਵੇਂ ਕਣਕ, ਜੋ ਫਲ ਅਤੇ ਮੇਲੇ ਦੇ ਉਸ ਟਾਈਮ 'ਤੇ ਮੌਸਮ ਬਾਰੇ ਦੱਸਦਾ ਹੈ। ਕਵੀ ਆਪਣੀ ਕਵਿਤਾ ਦੁਆਰਾ ਵਿਸਾਖੀ ਦੇ ਮੇਲੇ ਦੀ ਰੌਣਕ, ਉੱਥੇ ਲੱਗਣ ਵਾਲੀਆਂ ਦੁਕਾਨਾਂ ਅਤੇ ਮੇਲੇ ਵਿੱਚ ਲੱਗੇ ਝੂਲੇ ਅਤੇ ਉੱਥੋਂ ਦੀ ਚਹਿਲ ਪਹਿਲ ਬਾਰੇ ਜ਼ਿਕਰ ਕਰਦਾ ਹੈ। ਆਓ ਆਪਾਂ ਉੱਪਰ ਦਿੱਤੀਆਂ ਸਤਰਾਂ ਦਾ ਵਰਣਨ ਕਰੀਏ। ਇਹਨਾਂ ਸਤਰਾਂ ਵਿੱਚ ਕਵੀ ਦੱਸਦਾ ਹੈ ਕਿ ਵਿਸਾਖੀ ਦੇ ਮੇਲੇ ਦੇ ਟਾਈਮ 'ਤੇ ਕਣਕਾਂ ਪੱਕ ਜਾਂਦੀਆਂ ਹਨ ਅਤੇ ਲੁਗਾਠਾਂ ਵੀ ਪੱਕ ਜਾਂਦੀਆਂ ਹਨ ਅਤੇ ਉਹਨਾਂ ਵਿੱਚ ਪੱਕਣ ਕਾਰਨ ਰਸ ਭਰ ਜਾਂਦਾ ਹੈ। ਬਾਗਾਂ ਵਿੱਚ ਹਰ ਪਾਸੇ ਹਰਿਆਵਲ ਹੀ ਹਰਿਆਵਲ ਹੁੰਦੀ ਹੈ ਅਤੇ ਸਬਜ਼ੀਆਂ ਅਤੇ ਫਲਾਂ ਦੀਆਂ ਵੇਲਾਂ ਵੱਧ ਕੇ ਲੰਮੀਆਂ ਹੋ ਜਾਂਦੀਆਂ ਹਨ ਅਤੇ ਵੇਲਾਂ ਦਰੱਖਤਾਂ 'ਤੇ ਚੜ੍ਹ ਜਾਂਦੀਆਂ ਹਨ। ਵੇਲਾਂ ਦੇ ਬੇਰੀਆਂ ਦੇ ਬੇਰ ਲੱਗਣ ਨਾਲ ਟਾਹਣੀਆਂ ਝੁਕ ਜਾਂਦੀਆਂ ਹਨ। ਫੁੱਲਾਂ ਤੋਂ ਫਲਾਂ ਦੇ ਬਣਨ ਦੀ ਸ਼ੁਰੂਆਤ ਹੋ ਜਾਂਦੀ ਹੈ। ਹਰ ਪਾਸੇ ਬਹੁਤ ਹੀ ਸੁਹਾਣਾ ਮਾਹੌਲ ਹੁੰਦਾ ਹੈ। ਪਰਮਾਤਮਾ ਦੀ ਮਿਹਰ ਨਾਲ ਹਰ ਪਾਸੇ ਬਹਾਰ ਹੁੰਦੀ ਹੈ। ਉਸ ਟਾਈਮ ਵਿਸਾਖੀ ਦਾ ਮੇਲਾ ਲੱਗਦਾ ਹੈ। ਕਵੀ ਆਪਣੀ ਕਵਿਤਾ ਰਾਹੀਂ ਇਸਤਰੀ ਰੂਪੀ ਸਾਥੀ, ਜਿਸ ਨੂੰ ਕਿ ਉਹ ਪ੍ਰੇਮੀਏ ਕਹਿੰਦਾ ਹੈ, ਨੂੰ ਮੇਲੇ ਜਾਣ ਲਈ ਕਹਿੰਦਾ ਹੈ। ਅਗਲੀਆਂ ਲਾਈਨਾਂ ਹਨ। ਦੂਰ ਦੂਰ ਥਾਉਂ ਵਣਜਾਰੇ ਆਏ, ਸੋਹਣੇ ਸੋਹਣੇ ਕੁੰਝਾਂ ਤੇ ਫੀਤੇ ਲਿਆਏ ਨੇ। ਗਜਰਿਆਂ ਤੇ ਵੰਗਾਂ ਦਾ ਨਾ ਅੰਤ ਕੋਈ ਏ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਹੈ। ਹੱਟੀਆਂ ਹਜ਼ਾਰਾਂ ਹਲਵਾਈਆਂ ਨੇ ਲਾਈਆਂ, ਸੈਂਕੜੇ ਸੁਗਾਤਾਂ ਨਾਲ ਹੋਰ ਆਈਆਂ ਨੇ। ਹੱਟੀ ਹੱਟੀ ਸ਼ੌਕੀਆਂ ਦੀ ਭੀੜ ਖੜ੍ਹੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਬੜੀ ਦੂਰੋਂ ਦੂਰੋਂ ਵਣਜਾਰੇ ਆਪਣਾ ਸਮਾਨ ਵੇਚਣ ਲਈ ਮੇਲੇ ਵਿੱਚ ਆਏ ਹੋਏ ਹਨ। ਇਹਨਾਂ ਨੇ ਆਪਣੀਆਂ ਦੁਕਾਨਾਂ ਮੇਲੇ ਵਿੱਚ ਲਾਈਆਂ ਹੋਈਆਂ ਹਨ। ਉਹ ਫੀਤੇ, ਗਜਰੇ, ਚੂੜੀਆਂ ਅਤੇ ਸ਼ਿੰਗਾਰ ਦਾ ਹੋਰ ਸਾਜ਼ੋ ਸਮਾਨ ਵੇਚਣ ਲਈ ਲਿਆਏ ਹਨ, ਜਿਨ੍ਹਾਂ ਵਿੱਚ ਨਕਲੀ ਗਹਿਣੇ ਵੀ ਸ਼ਾਮਿਲ ਹਨ। ਹਲਵਾਈਆਂ ਨੇ ਮਠਿਆਈ ਦੀਆਂ ਦੁਕਾਨਾਂ ਲਾਈਆਂ ਹੋਈਆਂ ਹਨ। ਖਾਣ ਪੀਣ ਦੇ ਸ਼ੌਕੀਨਾਂ ਨੇ ਹੱਟੀਆਂ 'ਤੇ ਭੀੜ ਪਾਈ ਹੋਈ ਹੈ। ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਦੁਕਾਨਾਂ 'ਤੇ ਲੱਗੀਆਂ ਹੋਈਆਂ ਹਨ। ਥਾਈਂ ਥਾਈਂ ਖੇਡਾਂ ਤੇ ਪੰਘੂੜੇ ਆਏ ਨੇ। ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ। ਵੰਝਲੀ, ਲੰਗੋਚੇ, ਕਾਂਟੇ, ਤੂੰਬੇ ਵੱਜਦੇ, ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ। ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ।
ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ। ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀ ਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਹਨਾਂ ਸਤਰਾਂ ਵਿੱਚ ਕਵੀ ਮੇਲੇ ਦੀ ਰੌਣਕ ਨੂੰ ਬਿਆਨ ਕਰਦਾ ਹੋਇਆ ਕਹਿੰਦਾ ਹੈ ਕਿ ਥਾਂ-ਥਾਂ 'ਤੇ ਮੇਲੇ ਵਿੱਚ ਝੂਲੇ ਲੱਗੇ ਹੋਏ ਹਨ ਤੇ ਨਿੱਕੀਆਂ ਵੱਡੀਆਂ ਖੇਡਾਂ ਵੀ ਮੇਲੇ ਵਿੱਚ ਹੁੰਦੀਆਂ ਹਨ। ਮੇਲੇ ਵਿੱਚ ਵੰਝਲੀਆਂ ਤੇ ਤੂੰਬੇ ਦੀਆਂ ਆਵਾਜ਼ਾਂ ਨੇ ਮੇਲੇ ਵਿੱਚ ਰੌਣਕ ਲਾਈ ਹੋਈ ਹੈ। ਮੇਲੇ ਵਿੱਚ ਅਖਾੜੇ ਵੀ ਲੱਗੇ ਹੋਏ ਹਨ, ਜਿਨ੍ਹਾਂ ਵਿੱਚ ਪਹਿਲਵਾਨ ਆਪਣੀ ਕੁਸ਼ਤੀ ਲੜਦੇ ਹਨ। ਮੇਲਾ ਲਾਉਣ ਲਈ ਬਹੁਤ ਸਾਰੀ ਜ਼ਮੀਨ ਰੋਕੀ ਗਈ ਹੈ। ਬਹੁਤ ਵੱਡੀ ਜਗ੍ਹਾ 'ਤੇ ਮੇਲਾ ਲੱਗਦਾ ਹੈ। ਮੇਲੇ ਵਿੱਚ ਭੀੜ ਇੰਨੀ ਹੁੰਦੀ ਹੈ ਕਿ ਲੋਕ ਇੱਕ ਦੂਜੇ ਨਾਲ ਟਕਰਾਉਂਦੇ ਰਹਿੰਦੇ ਹਨ। ਇਵੇਂ ਲੱਗਦਾ ਹੈ ਕਿ ਹਰ ਕੋਈ ਆਪਣਾ ਕੰਮ ਕਾਜ ਛੱਡ ਕੇ ਮੇਲੇ ਵਿੱਚ ਪਹੁੰਚਿਆ ਹੋਇਆ ਹੈ। ਇਸ ਤਰ੍ਹਾਂ ਕਵੀ ਆਪਣੀ ਕਵਿਤਾ ਰਾਹੀਂ ਵਿਸਾਖੀ ਦੇ ਮੇਲੇ ਦੀ ਰੌਣਕ ਦੀ ਝਾਕੀ ਪੇਸ਼ ਕਰਦਾ ਹੈ ਤੇ ਕਹਿੰਦਾ ਹੈ ਕਿ ਪ੍ਰੇਮੀਏ ਚੱਲ ਵਿਸਾਖੀ ਦਾ ਮੇਲਾ ਦੇਖਣ ਚੱਲੀਏ।